ਗੁਰਦਾਸਪੁਰ ਸ਼ਹਿਰ ਦੇ ਵਿੱਚ ਲਗਾਤਾਰ ਦੁਕਾਨਾਂ ਦੇ ਉੱਪਰ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਅੱਜ ਇੱਕ ਵਾਰ ਫੇਰ ਗੁਰਦਾਸਪੁਰ ਦੇ ਭੀੜ ਭਾੜ ਵਾਲੇ ਵਿਅਸਤ ਇਲਾਕੇ ਇਮਾਮਬਾੜਾ ਚੌਂਕ ਦੇ ਵਿੱਚ ਸਥਿਤ ਸ਼ਿਵ ਮੰਦਿਰ ਦੇ ਨੇੜੇ ਇੱਕ ਸੋਨੇ ਨੂੰ ਪਾਲਿਸ਼ ਕਰਨ ਵਾਲੀ ਦੁਕਾਨ ਅੰਦਰ ਅਚਾਨਕ ਅੱਗ ਲੱਗ ਗਈ। ਇਸ ਦੌਰਾਨ ਦੁਕਾਨ ਅੰਦਰ ਪਏ ਇੱਕ ਸਿਲੰਡਰ ਨੂੰ ਵੀ ਅੱਗ ਲੱਗ ਗਈ, ਪਰ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਬੜੀ ਮੁਸ਼ਕਲ ਦੇ ਨਾਲ ਇਸ ਅੱਗ ਦੇ ਉੱਪਰ ਕਾਬੂ ਪਾ ਲਿਆ ਤੇ ਵੱਡਾ ਹਾਦਸਾ ਹੋਣੋਂ ਟਲ ਗਿਆ।
ਮੇਰਾ ਨਾਮ ਕਰਨ।
ਕਰਨ।
ਹਾਂਜੀ।
क्या बात है?
ਮੈਂ ਇੱਥੇ ਕੰਮ ਕਰਕੇ ਬੈਠਾ ਸੀ ਆਪਣਾ, ਤੇ ਉੱਥੇ ਜਦੋਂ ਅਚਾਨਕ ਗੈਸ ਗੂਸ ਲੀਕ ਹੁੰਦੇ ਪਈ, ਸ਼ੀਸ਼ਾ ਲੋਕ ਸੀ ਉੱਥੋਂ ਦਾ, ਤੇ ਅਚਾਨਕ ਹੀ ਬਲਾਸਟ ਹੋਇਆ। ਬਲਾਸਟ ਹੋਇਆ ਤੇ ਅੱਗ ਬਾਹਰ ਨਿਕਲੀ ਤੇ ਮੈਂ ਥੱਲੇ ਚਲੇ, ਮਤਲਬ ਕਿ ਸਾਰਿਆਂ ਨੂੰ ਫੋਨ ਫੋਨ ਕੀਤਾ ਤੇ ਸਾਰੇ ਇੱਥੇ ਆਏ। ਇੰਨੀ ਗੱਲ ਹੋਈ ਸੀ। ਇੱਥੇ ਗੋਲਡ ਪੋਲਿਸ਼ ਦਾ ਕੰਮ ਆ।
ਕਾਹਦੇ ਨਾਮ ਤੇ ਦੁਕਾਨ ਹੈ?
ਹਾਂਜੀ, ਇਹ ਲਾਲੂ ਗੋਲਡ ਪੋਲਿਸ਼ ਦੇ ਨਾਮ ਤੇ ਕੰਮ ਹੈ ਦੁਕਾਨ ਜੀ।
ਗਣੇਸ਼।
ਗਣੇਸ਼, ਤੇ ਕੀ ਗੱਲ ਹੋਈ ਅੱਜ?
ਇੱਥੇ ਪਤਾ ਮੈਂ ਮਾਰਕੀਟ ਗਏ ਦੇ ਸੀ ਸਮਾਨ ਦੇਣ ਵਾਸਤੇ, ਤੇ ਹੁਣ ਆ ਕੇ ਦੇਖਿਆ ਤੇ ਉਹ ਅੱਗ ਲੱਗੀ ਦੀ ਸੀ।
ਕਾਹਦੀ ਦੁਕਾਨ ਹੈ?
ਸੁਨਿਆਰੇ, ਗੋਲਡ ਪਾਲਿਸ਼।
ਗੋਲਡ ਪਾਲਿਸ਼ ਦੀ।
ਹਾਂ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਅੱਗ ਲੱਗੇ?
1.5-2 ਲੱਖ ਦਾ ਨੁਕਸਾਨ ਹੋਇਆ ਭਾਈ।
ਤੇ ਪਤਾ ਲੱਗਾ ਕੁਛ ਅੱਗ ਕਿੱਦਾਂ ਲੱਗੀ ਹੈ?
ਹਾਲੇ ਵੀ ਪਤਾ ਨਹੀਂ ਲੱਗਿਆ।
ਪਤਾ ਨਹੀਂ।
ਸਾਨੂੰ ਨਾ 4:18 ਤੇ ਫੋਨ ਕਾਲ ਆਉਂਦੀ ਹੈ ਵੀ ਸ਼ਰਮਾ ਬੇਕਰੀ ਵਾਲੀ ਗਲੀ 'ਚ ਅੱਗ ਲੱਗ ਗਈ ਆ। ਆਪਾਂ ਤੁਰੰਤ ਕਾਰਵਾਈ ਕਰਦੇ ਹੋਏ, ਕਿਉਂਕਿ ਇੱਥੇ ਗੱਡੀ ਤਾਂ ਆ ਨਹੀਂ ਸਕਦੀ, ਆਪਣੇ ਮੋਟਰਸਾਈਕਲਾਂ 'ਤੇ ਅਤੇ ਫਾਇਰ ਐਕਸਟਿੰਗੁਇਸ਼ਰ ਲੈ ਕੇ ਇੱਥੇ ਪਹੁੰਚੇ। ਜਦੋਂ ਦੇਖਿਆ ਆ ਕੇ ਦੁਕਾਨ ਦੇ ਅੰਦਰ ਸਿਲੰਡਰ ਪਏ ਸੀ, ਸਿਲੰਡਰ ਨੂੰ ਅੱਗ ਲੱਗੀ ਹੋਈ ਸੀ ਅਤੇ ਦੁਕਾਨ ਦਾ ਦਰਵਾਜ਼ਾ ਵੀ ਬੰਦ ਸੀ, ਜਿਸ ਨੂੰ ਅਸੀਂ ਆਪਣੇ ਬਲ ਬੂਤੇ ਨਾਲ ਤੋੜ ਕੇ ਅਤੇ ਸਿਲੰਡਰ ਦੀ ਅੱਗ ਬੁਝਾ ਕੇ ਸਿਲੰਡਰ ਬਾਹਰ ਕੱਢੇ। ਅਤੇ ਅੱਗੇ ਜਦੋਂ ਦੇਖਿਆ ਅੰਦਰ ਵੀ ਤਿੰਨ ਸਿਲੰਡਰ ਹੋਰ, ਦੋ ਸਿਲੰਡਰ ਹੋਰ ਪਏ, ਤਿੰਨ ਸਿਲੰਡਰ ਟੋਟਲ ਸੀ ਜੀ।
ਤਿੰਨਾਂ ਨੂੰ ਅੱਗ ਲੱਗ ਚੁੱਕੀ?
ਨਹੀਂ, ਇੱਕ ਨੂੰ ਅੱਗ ਲੱਗ ਚੁੱਕੀ ਸੀ ਤੇ ਦੋ ਬਚਾਅ ਸੀ ਅਜੇ, ਉਹਨਾਂ ਨੂੰ ਅੱਗ ਲੱਗ ਜਾਣੀ ਜੇ ਥੋੜ੍ਹੇ ਲੇਟ ਆਉਂਦੇ ਤਾਂ।
ਇਹ ਕਿੱਦਾਂ ਕੰਮ?
ਅਸੀਂ ਆਪਣੇ ਅੱਗ ਬੁਝਾਊ ਯੰਤਰ ਨਾਲ ਅੱਗ ਬੁਝਾ ਕੇ ਅਤੇ ਸਿਲੰਡਰ ਬਾਹਰ ਕੱਢ ਕੇ ਇਹਨਾਂ ਨੂੰ ਠੰਡਾ ਕੀਤਾ, ਬੋਰੀਆਂ ਪਾਈਆਂ ਗਿੱਲੀਆਂ 'ਤੇ।
ਤੁਹਾਡੇ ਸਰ ਇਹਦੇ ਵਿੱਚ ਆਪਣੇ ਕਰਮਚਾਰੀ ਵੀ ਜ਼ਖਮੀ ਹੋਏ ਆ?
ਹਾਂ, ਇੱਕ ਕਰਮਚਾਰੀ ਦੇ ਨਾ ਉਹ ਦਰਵਾਜ਼ਾ ਤੋੜਨ ਲੱਗੇ ਸ਼ੀਸ਼ਾ ਵੱਜ ਗਿਆ ਤੇ ਉਹ ਹੱਥ ਜ਼ਖਮੀ ਹੋਇਆ ਥੋੜ੍ਹਾ ਉਹਦਾ।
ਤੇ ਉਹਨੂੰ ਕੋਈ ਫਸਟ ਏਡ ਵਗੈਰਾ ਦਵਾਈ?
ਆਹ ਚੱਲ ਲੈ ਕੇ ਚੱਲੇ ਹਾਂ ਬਸ, ਹੁਣ ਫ੍ਰੀ ਹੋ ਗਿਆ ਤੇ ਬਸ ਲੈ ਕੇ ਚੱਲੇ ਹਾਂ। ਨੁਕਸਾਨ ਤਾਂ ਤਕਰੀਬਨ ਬਚਾਅ ਹੀ ਆ, ਇੰਨਾ ਨੁਕਸਾਨ ਨਹੀਂ ਹੋਇਆ, ਸਿਰਫ ਸਿਲੰਡਰ ਨੂੰ ਅੱਗ ਲੱਗੀ ਹੋਈ ਸੀ।